ਬੂਟਾ ਸਿੰਘ ਸ਼ਾਦ ਦੇ ਪੰਜਾਬੀ ਨਾਵਲ ਨੂਰੀ ਦਾ ਅਗਲਾ ਭਾਗ 7 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਭਾਊ ਚੜ੍ਹਤ ਸਿੰਘ ਦੀ ਹਵੇਲੀ 'ਚ ਗਹਿਮਾ ਗਹਿਮੀ ਸੀਗੀ, ਜਿਵੇਂ ਸਾਰਾ ਇਲਾਕਾ ਹੀ ਪਹੁੰਚ ਗਿਆ ਸੀਗਾ। ਵਿਹੜੇ 'ਚ ਮੰਜੇ, ਕੁਰਸੀਆਂ, ਮੂਹਰੇ ਤੇ ਫੇਰ ਧਰਤੀ 'ਤੇ ਹੀ ਚੌਂਕੜੀ ਮਾਰੀ ਸ਼ਰਾਬ ਪੀਤੀ ਜਾ ਰਹੀ ਸੀ। ਜੀਪਾਂ ਤੇ ਕਾਰਾਂ, ਊਠ ਤੇ ਘੋੜੇ ਵਿਹੜੇ ਤੋਂ ਬਾਹਰ ਖੇਤਾਂ ਤੱਕ ਖੜ੍ਹੇ ਸਨ। ਪਿੰਡ ਵਾਲਿਆਂ ਨੂੰ ਪਤਾ ਨਹੀਂ ਸੀ ਕਿ ਇਹ ਭੀੜ ਕਾਹਦੀ ਖੁਸ਼ੀ 'ਚ ਸੀਗੀ। ਸ਼ਰਾਬ ਦੀਆਂ ਬੋਤਲਾਂ ਨਹੀਂ, ਪੀਪੇ ਖਾਲੀ ਕੀਤੇ ਜਾ ਰਹੇ ਸਨ। "ਕੁੜਮਾ ਸ਼ੇਰ ਸਿਆਂ, ਤੂੰ ਤਾਂ ਦੇਖਣ ਨੂੰ ਭੱਬੂ ਜੇ ਲੱਗਦਾ ਸੀਗਾ, ਪਰ ਨੱਡੀ ਤਾਂ ਹੂਰ ਪਰੀ ਸੂ ਕਿਤੇ, ਕਿਸੇ ਦੀ ਤਾਂ ਨਹੀਂ ਚੱਕ ਲਿਆਇਆ ਨਾ?" ਬਸੰਤੀ ਨੇ ਹੱਸ ਕੇ ਕਿਹਾ ਤੇ ਸਾਰੇ ਪਾਸੇ ਹਾਸਣ ਮੱਚ ਗਈ ਸੀਗੀ। "ਬਸੰਤੀਏ, ਸ਼ੇਰ ਸਿੰਘ ਦੀ ਤੂੰ ਮੁੜ ਜਵਾਨੀ ਨਹੀਂ ਤੱਕੀਗੀ। ਜਿੱਥੋਂ ਲੰਘ ਜਾਂਦਾ ਸੀ, ਕੁੜੀਆਂ ਕਤਰੀਆਂ ਕਿਹਾ ਕਰਦੀਆਂ ਸਨ, ਫੜੀਂ ਮਾਂ ਮਕਈ ਦਾ ਟੁੱਕ, ਮੈਂ ਸ਼ੇਰ ਸਿੰਘ ਤੱਕਣਾ ਈ।" ਹਾਸਾ ਮੱਚ ਗਿਆ ਸੀਗਾ। "ਸ਼ੇਰ ਸਿਆਂ, ਆ ਤਾਂ ਮੁੜ ਸਾਰਿਆਂ ਯਾਰਾਂ ਨੂੰ ਮਿਲਾਵਾਂ," ਚੜ੍ਹਤ ਸਿੰਘ ਨੇ ਕਿਹਾ ਸੀਗਾ। ਚੜ੍ਹਤ ਸਿੰਘ ਦਾ ਧੂੰਆਂ ਚਿੱਟਾ ਬੋਥਾ ਵਿਹੜਾ ਸੰਭਰ ਰਿਹਾ ਸੀਗਾ। ਸ਼ਰਾਬ ਦੀ ਲੋਰ 'ਚ ਉਸ ਦੀ ਸੰਗਤਰੀ ਪਗੜੀ ਅੱਧੀ ਗਲ 'ਚ ਆ ਗਈ ਸੀਗੀ। ਉਸ ਦੀ ਦਾੜ੍ਹੀ ਸ਼ਰਾਬ ਨਾਲ ਭਿੱਜੀ ਹੋਈ, ਚਿੱਟਾ ਕੁੜਤਾ ਮੁਰਗੇ ਦੇ ਮਸਾਲੇ ਨਾਲ ਲੱਥ-ਪੱਥ ਸੀਗਾ। ਉਹ ਬਾਰ-ਬਾਰ ਕਿੱਲੀਆਂ ਵਰਗੀਆਂ ਉਂਗਲਾਂ ਚੱਟਦਾ ਸੀਗਾ ਤੇ ਦੂਜੇ ਹੱਥ ਗਲਾਸ ਨੂੰ ਡੀਕ ਲਾਂਦਾ ਸੀਗਾ। ਸ਼ੇਰ ਸਿੰਘ ਨੂੰ ਸ਼ਰਾਬੋਂ ਵੱਧ ਮਿਲੀ ਧਿਰ ਬਣੇ ਪੱਖ ਦਾ ਨਸ਼ਾ ਸੀਗਾ। ਇਸ ਪੱਖ ਦੇ ਬਲਬੂਤੇ ਉਹ ਸਾਰਾ ਇਲਾਕਾ ਫੂਕ ਕੇ ਸੁਆਹ ਕਰ ਸਕਦਾ ਸੀਗਾ। ਇਹ ਜੇ ਭਿੱਟੀ ਵਾਲਾ ਬਦਮਾਸ਼। ਚੜ੍ਹਦੀ ਉਮਰੇ ਹੀ ਚਾਰ ਦੁਸ਼ਮਣ ਮਾਰੇ ਸੀਗੇ ਤੇ ਅੱਜ ਤੱਕ ਪਤਾ ਨਹੀਂ ਕਿੰਨੇ ਮਾਰ ਚੁੱਕਿਆ ਈ, ਕਿੰਨੇ ਮਾਰੇ ਊ। ਕਦੇ ਗਿਣਤੀ ਹੀ ਨਹੀਂ ਕੀਤੀ ਕਿ ਨੱਡੀ ਦੇਣਾ ਜਿਹੜਾ ਆਕੜਦੇ ਨੇ, ਓਸੇ ਵੇਲੇ ਉਹਦਾ ਟੱਟੂ ਪਾਰ ਕਰੀਦਾ। ਭਿੱਟੀ ਵਾਲਾ ਬਦਮਾਸ਼ ਵਾਲਾਂ ਤੋਂ ਰਿੱਛ ਲੱਗਦਾ ਸੀਗਾ। ਉਹ ਬਘਿਆੜ ਜੇਡ ਮੂੰਹ ਖੋਲ੍ਹ ਬੱਕਰੇ ਦੀਆਂ ਸੰਖੀਆਂ ਸੂਤ-ਸੂਤ ਬਾਹਰ ਸੁੱਟ ਰਿਹਾ ਸੀਗਾ, ਜਿਵੇਂ ਵੇਲਣਾ ਪੱਛ ਸੁੱਟਦਾ ਆ। "ਤੇ ਇਹ ਜੇ ਝੰਡੂਕੇ ਵਾਲਾ ਹੜ ਸਿੰਘ। ਸਾਡਾ ਹਿੱਕ ਦਾ ਵਾਲ ਈ ਬੰਦਾ ਬਹੁਤ ਨਿੱਘਾ ਈ, ਛੇਤੀ ਕੀਤੇ ਜਾੜ ਨਹੀਂ ਜੇ ਖੋਲ੍ਹਦਾ ਗਾ ਤੇ ਜਦੋਂ ਖੋਲ੍ਹਦਾ ਏ ਦੁਸ਼ਮਣ ਥਾਂ 'ਤੇ ਹੀ ਫਨਾਹ ਸਮਝੋ। ਘਰ 11 ਅਸਲੇ ਈ। ਭਾਊ, ਇੱਕ ਹੋਰ ਲੈ ਲਿਆ, ਲੰਮੀ ਨਾਲੀ ਵਾਲਾ ਪਿਸਤੌਲ ਤਾਜ਼ਾ ਹੀ ਖਰੀਦਿਆ ਈ।" ਉਹ ਪਿਸਤੌਲ ਦੀ ਨਾਲੀ 'ਤੇ ਹੱਥ ਫੇਰ ਰਿਹਾ ਸੀਗਾ ਤੇ ਫੇਰ ਉਸ ਨੇ ਰੱਬ ਦੇ ਢਿੱਡ 'ਚ ਰੌਂਦ ਮਾਰਿਆ ਸੀਗਾ। "ਸ਼ਾਬਾਸ਼ ਏ ਜਵਾਨਾ, ਨਿੱਤ-ਨਿੱਤ ਨਹੀਂ ਭਤੀਜੇ ਵਿਆਹੁਣੇਗੇ," ਕਿਸੇ ਦੂਰੋਂ ਕਿਹਾ। "ਤੇ ਇਹ ਜੇ ਭੂੰਦੜ ਵਾਲਾ ਜਗਰਾਜ ਸਿੰਘ। ਇਹ ਤਾਂ ਗਵਜੀ ਦੋ ਵਾਰ ਫਾਹੇ ਤੋਂ ਬਚਿਆ ਹੂੰ, ਪਰ ਬੰਦੇ ਮਾਰਨੋਂ ਅਜੇ ਵੀ ਨਹੀਂ ਹਟਦਾ ਗਾ।
ਝੱਲ 'ਚ ਸਹਾ ਛਿੱਜੜ ਮਾਰਤਾ ਸੀਗਾ, ਜਿਵੇਂ ਮੁੜ ਬੰਦਾ ਮਾਰਤਾ। ਅਸੀਂ ਭਾਊ ਸ਼ੌਕ ਨਹੀਂ ਛੱਡਣਾ ਗਾ। ਉਸ ਦਾ ਰੰਗ ਕਾਲਾ ਸੀਗਾ, ਅੱਖਾਂ ਲਾਲ ਤੇ ਦਾੜ੍ਹੀ ਕਤਰੀ ਹੋਈ ਸੀਗੀ। ਉਸ ਦੀ ਰੱਤੀ ਪੱਗ ਅੱਧੀ ਢੱਠ ਚੁੱਕੀ ਸੀਗੀ, ਪਰ ਹੈ ਯਾਰਾਂ ਦਾ ਯਾਰ। ਅੱਧੀ ਰਾਤ ਸੱਦਾ ਭੇਜਾਂ, ਚਾਰ ਅਸਲੇ ਲੈ ਕੇ ਹਾਜ਼ਰ ਹੋ ਜਾਂਦਾ ਏ। ਇਹ ਹੈ ਵਰਕੰਦੀ ਵਾਲਾ ਇੰਦਰ ਮਲਕ। ਸਰੀਰ ਦਾ ਪਤਲਾ, ਪਰ ਨਿਸ਼ਾਨਾ ਪਤਾ ਨਹੀਂ ਕਿੱਥੋਂ ਸਿੱਖਿਆ ਈ। ਮਖਿਆ ਮੱਛੀ ਦੀ ਕਿਹੜਾ ਅੱਖ ਨਾ ਫੁੰਡ ਦੇਵੇ। ਬੜੇ ਘਣੇ ਦੁਸ਼ਮਣ ਮਾਰੇ ਐ। ਪੁਲਿਸ ਸਗੋਂ ਇਹਨੂੰ ਪੁੱਛ ਕੇ ਇਲਾਕੇ ਦੀ ਗਸ਼ਤ ਕਰਦੀ ਐ। ਮਲਕ ਦੀਆਂ ਅੱਖਾਂ ਪਤਲੇ ਸੱਪ ਵਰਗੀਆਂ ਸੀਗੀਆਂ। ਉਸ ਨੇ ਮੁੱਛਾਂ ਦੇ ਵਾਲ ਚੱਬ-ਚੱਬ ਕੇ ਬੋਰ ਰੱਖੇ ਹੋਏ ਸਨ। ਭਾਊ ਬੱਸ ਕਰ ਜਾ ਹੁਣ, ਇਉਂ ਤਾਂ ਅੱਧੀ ਰਾਤ ਤੱਕ ਇਸੇ ਕੰਮ ਲੱਗਿਆ ਰਹੇਂਗਾ। ਤੂੰ ਸੇਵਾ ਦੱਸ ਅੱਜ ਕਿਸ ਕੰਮ ਲਈ ਇਕੱਠ ਕੀਤਾ ਆ? ਇੱਕ ਮੰਜੇ ਤੋਂ ਢਾਣੀ ਵਾਲਾ ਗੁੱਜਰ ਬਦਮਾਸ਼ ਬੋਲਿਆ ਸੀਗਾ। ਉਹ ਮੋਟੇ ਗੋਡਿਆਂ ਤੇ ਗੰਢਾਂ ਵਾਲੀਆਂ ਉਂਗਲਾਂ ਵਾਲੇ ਲੰਮੇ ਪੈਰ ਖਿਲਾਰੀ ਮੰਜੇ 'ਤੇ ਸਾਰੇ ਦਾ ਸਾਰੇ ਦਾ ਖੁੱਲ੍ਹਿਆ ਪਿਆ ਸੀਗਾ। ਉਸ ਦਾ ਰੰਗ ਕਾਲੇ ਨਾਗ ਵਾਂਗ ਕਾਲਾ ਸੀਗਾ ਤੇ ਦਾੜ੍ਹੀ ਹੋਰ ਵੀ ਕਾਲੀ ਸੀਗੀ। ਉਸ ਦੇ ਦੋ ਪੀਲੇ ਲੰਮੇ ਦੰਦ ਕੁਹਾੜਿਆਂ ਵਾਂਗ ਬਾਹਰ ਝਾਕਦੇ ਸਨ। ਸਾਰੇ ਦੇ ਸਾਰੇ ਸ਼ਰਾਬੀ ਹੋ ਚੁੱਕੇ ਸਨ। ਨਾ ਦਾਰੂ ਮੁੱਕਦੀ ਸੀ, ਨਾ ਉਹਨਾਂ ਦੇ ਬਖੈਲਾਂ ਵਰਗੇ ਢਿੱਡ ਭਰਦੇ ਸਨ। ਬੱਕਰੇ ਤੇ ਮੁਰਗਿਆਂ ਦੀਆਂ ਪਰਾਤਾਂ ਭਰੀਆਂ ਖਾਲੀ ਹੁੰਦੀਆਂ ਜਾ ਰਹੀਆਂ ਸਨ। ਮੁੜ ਮੁਰਗਾ ਪਰ੍ਹਾਂ ਸੁੱਟ, ਮੁਰਗਾ ਖਾਧਾ ਜਿਹੀ ਜੀ ਗੋਭੀ ਖਾ ਲਈ ਐ। ਇਸ ਦੀਆਂ ਪਸਲੀਆਂ 'ਚ ਜਾਨ ਹੋਈ ਨਾ ਮਾਸ 'ਚ ਸੁਆਦ ਆ, ਕੋਈ ਕਹਿ ਰਿਹਾ ਸੀਗਾ। ਬੱਕਰੇ ਦੇ ਹੱਡ ਚੂੰਡਦਿਆਂ ਉਸ ਦਾ ਮੂੰਹ ਮੱਥਾ ਮੁੜ੍ਹਕੇ ਨਾਲ ਭਰ ਚੁੱਕਿਆ ਸੀਗਾ। ਸ਼ੇਰ ਸਿਆਂ, ਮੁੜ ਨੱਡੇ ਦੇ ਮੂੰਹ ਛੁਹਾਰਾ ਕਦੋਂ ਲਵਾਉਣਾ ਏ? ਚੜ੍ਹਤ ਸਿੰਘ ਨੇ ਬੋਤਲ ਮੂੰਹ ਨਾਲ ਲਾਂਦਿਆਂ ਪੁੱਛਿਆ ਸੀਗਾ। ਉਸ ਦੀਆਂ ਖੋਚਰੀ ਅੱਖਾਂ ਨਸ਼ੇ ਨਾਲ ਖੜਕਦੀਆਂ ਜਾ ਰਹੀਆਂ ਸਨ। ਜਦੋਂ ਕਹੋ, ਗੁਰਦੁਆਰਿਓਂ ਅੱਖਰ ਕਢਾ ਲਓ ਤੇ ਸਿਆਪਾ ਨਿਬੇੜ ਛੱਡੋ ਮੁੜ। ਪਰ ਬਾਪੂ, ਇਹਨਾਂ ਦੇ ਦੁਸ਼ਮਣਾਂ ਦੀਆਂ ਤਾਂ ਰੜਕਾਂ ਕੱਢ ਛੱਡੋ। ਜ਼ਬਰਜੰਗ ਸਿੰਘ ਮੁਰਗਾ ਖਾ ਨਹੀਂ ਚਵਲ ਰਿਹਾ ਸੀਗਾ। ਕਿਹੜੇ ਦੁਸ਼ਮਣਾਂ ਦੀਆਂ ਮੁੜ? ਤੇ ਇਹਨਾਂ ਨੂੰ ਹੀ ਪੁੱਛ ਛੱਡੋ ਕਿ। ਲੜਾਈਆਂ ਤਾਂ ਮੁੜ ਸਾਰੀ ਉਮਰ ਕਰਨੀਆਂ ਹੀ ਹੋਈਆਂ। ਪਹਿਲਾਂ ਮੇਰੇ ਸ਼ੇਰ ਦੀਆਂ ਲਾਵਾਂ ਪੜ੍ਹੋ, ਬਸੰਤੀ ਨੇ ਕਿਹਾ। ਨਹੀਂ, ਪਹਿਲਾਂ ਦੁਸ਼ਮਣੀ ਦੀ ਰੜਕ ਕੱਢਣੀ ਏ ਭਾਊ, ਚੜ੍ਹਤ ਸਿੰਘ ਨੇ ਮੁਰਗੇ ਦੀ ਟੰਗ ਮੂੰਹ 'ਚ ਫਸਾਈ ਸੀਗੀ। ਤਾਂ ਫੇਰ ਮੈਂ ਮੁੜ ਬਹੂ ਨੂੰ ਮੱਝ ਭੇਜ ਛੱਡਣੀ ਊ, ਵਿਚਾਰੀ ਦੀਆਂ ਹੜਬਾਂ ਨਿਕਲੀਆਂ ਪਈਆਂ ਈ। ਤੂੰ ਕੀ ਉਹਨੂੰ ਭਲਵਾਨ ਬਣਾਉਣਾ ਈ ਕਿ ਕੁਸ਼ਤੀ ਲੜਾਈ ਸੂ? ਗਾਮੇ ਭਲਵਾਨ ਨਾਲ ਕੁੜੀਆਂ ਕਤਰੀਆਂ ਮੁੜ ਸਰੀਰ ਦੀਆਂ ਹਲਕੀਆਂ ਹੀ ਚੰਗੀਆਂ ਲੱਗਦੀਆਂ ਨੇ। ਘੀ ਚਾਰਨਾ ਈ ਤਾਂ ਆਪਣੇ ਸਿਉਣੇ ਨੂੰ ਚਾਰ। ਬਾਪੂ, ਮੈਂ ਬਹੁਤ ਤਕੜਾ ਆਂ, ਇਹੋ ਜਿਹੀ ਦੇ ਤਾਂ ਮੈਂ ਬਾਲੇ ਕੱਢ ਦਿਆਂਗਾ। ਸ਼ਾਬਾਸ਼ ਏ ਚੋਬਰਾ, ਸਾਡੀ ਰੱਖ ਵਿਖਾਈ ਐ। ਮੈਂ ਵੀ ਤੇਰੀ ਮਾਂ ਦੀ ਪਹਿਲੀ ਰਾਤ ਜੀਭ ਕਢਾ ਦਿੱਤੀ ਸੀਗੀ। ਵੇ ਕਿਉਂ ਸੂਰਾ ਬਕਦਾ ਏਂ, ਬਸੰਤੀ ਨੇ ਹੱਸਦਿਆਂ ਕਿਹਾ ਸੀਗਾ। ਹੁਣ ਲੱਜ ਆਂਦੀ ਏ ਪਈ ਇਹਨੂੰ, ਚੜ੍ਹਤ ਸਿੰਘ ਨੇ ਹੱਸਦਿਆਂ ਕਿਹਾ ਸੀਗਾ। ਕੋਲ ਪੁੱਤ ਜਿਉਂ ਬੈਠਾ ਆ ਤੇ ਪੁੱਤ ਮੁੜ ਨਹੀਂ ਜਾਣਦਾ ਗਾ ਬਈ ਬਾਪੂ ਨੇ ਤੇਰੇ ਨਾਲ ਪਹਿਲੀ ਰਾਤੇ ਕੀ ਕੀਤਾ ਹੋਊਗਾ। ਇਹ ਕਿਤੇ ਅਸਮਾਨੋਂ ਤਾਂ ਨਹੀਂ ਡਿੱਗ ਪਿਆ। ਪੜ੍ਹੀ ਨੂੰ ਕੀ ਪੜ੍ਹਾਉਣਾ ਏ ਫੱਤੂ ਕਾਜ਼ੀਆ, ਜੰਮਦੀ ਹੀਰ ਪੜ੍ਹ ਗਈ।
ਭੀੜ 'ਚੋਂ ਹੱਸਣ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ ਸੀ। ਸ਼ਰਾਬੀ ਲਲਕਾਰਿਆਂ ਦੇ ਨਾਲ ਗੋਲੀਆਂ ਦੀ ਆਵਾਜ਼ ਵੀ ਅਸਮਾਨੀਂ ਚੜ੍ਹ ਰਹੀ ਸੀਗੀ। ਸਾਰੀ ਰਾਤ ਸ਼ਰਾਬ ਪੀਣ ਮਗਰੋਂ ਤੈਅ ਇਹ ਹੋਇਆ ਕਿ ਜਬਰ ਜੰਗ ਸਿੰਘ ਦੇ ਮੂੰਹ ਛੁਹਾਰਾ ਲਾਉਣ ਤੋਂ ਪਹਿਲਾਂ ਸ਼ੇਰ ਸਿੰਘ ਦੇ ਦੁਸ਼ਮਣਾਂ ਨੂੰ ਚੁਣਨਾ ਸੀਗਾ। ਦੁਸ਼ਮਣ ਰੋਜ਼ ਸਰਕਾਰੀ ਜੰਗ ਵਿੱਚ ਸ਼ਿਕਾਰ ਖੇਡਣ ਜਾਂਦੇ ਸੀਗੇ। ਉਹਨਾਂ ਦੇ 4 ਦਿਨਾਂ ਮਗਰੋਂ ਦੋ ਬੰਦੇ ਦਾਗੀ ਕਰਨੇ ਸੀਗੇ ਤੇ ਦਾਗੀ ਕਰਨ ਵਾਲਿਆਂ 'ਚੋਂ ਸਭ ਤੋਂ ਅੱਗੇ ਤੇ ਜਬਰ ਜੰਗ ਸਿੰਘ ਹੋਵੇਗਾ। ਜਬਰ ਜੰਗ ਸਿੰਘ ਆਪਣੀ ਦਲੇਰੀ ਦਿਖਾਣੀ ਚਾਹੁੰਦਾ ਸੀਗਾ। "ਪਰ ਸ਼ਾਦੀ ਕਦੋਂ ਕਰਨੀ ਹੈ?" ਸ਼ੇਰ ਸਿੰਘ ਨੇ ਪੁੱਛਿਆ ਸੀ। "ਬਹੁਤੀ ਕਾਹਲੀ ਪਈ ਏ?" "ਨਹੀਂ, ਘਰੇ ਤਾਂ ਦੱਸਣਾ ਪਵੇਗਾ ਨਾ। ਪੋਹ ਤੋਂ ਇੱਕ ਦਿਨ ਪਹਿਲਾਂ ਪਹਿਲੀ ਰਾਤ ਪੋਹ ਦੀ ਹੋਣੀ ਚਾਹੀਦੀ ਏ। ਪੋਹ ਬਚਣਗੇ ਉਹ ਜੋ ਸੌਣਗੇ ਦੋ।" ਬੋਲਦਾ ਭਾਊ ਹਾ-ਹਾ ਕਰਕੇ ਹੱਸਿਆ ਸੀਗਾ। "ਪੋਹ ਤਾਂ ਮੈਲਾ ਹੁੰਦਾ ਏ," ਬਸੰਤੀ ਨੇ ਵਿਚਾਰ ਕੇ ਦੱਸਿਆ ਸੀਗਾ। "ਧੋ ਲਾਂਗੇ ਜੇ ਮੈਲਾ ਹੁੰਦਾ ਏ ਤਾਂ। ਲੱਜ਼ਤ ਮੁੜ ਭਰਵੀਂ ਸਰਦੀ 'ਚ ਹੀ ਆਂਦੀ ਹੈ। ਅਗਲੇ ਮਹੀਨੇ ਮੁੜ ਮੁਰਗੇ ਸੂਰ ਤੇ ਰੋਜ਼ ਦਾ ਅਚਾਰ ਪੁਆ ਛੱਡਦੇ ਆਂ। ਪਤਾ ਲੱਗੇ ਅੱਸੂ ਦੇ ਮਹੀਨੇ ਸਾਡੀ ਝੋਲੀ ਪੋਤਰਾ ਆ ਪਿਆ। ਮੁੜ ਬਹੂ ਲੋਹੜੇ ਦੀ ਸੋਹਣੀ ਏ, ਅੰਗਰੇਜ਼ ਜੰਮੂਗੀ ਕਰਮਾਂ ਵਾਲੀ। ਸ਼ੇਰਾ ਮੇਰਾ ਸ਼ੇਰ ਕਿਹੜਾ ਘੱਟ ਸੁਨੱਖਾ ਈ।" ਬਸੰਤੀ ਨੂੰ ਆਪਣੀ ਕੁੱਖ ਦਾ ਫ਼ਿਕਰ ਪੈ ਗਿਆ ਸੀਗਾ। "ਸਰਕਾਰੀ ਜੰਗਲ 'ਚ ਕਦੋਂ ਚੱਲਣਾ ਆ?" ਜਬਰ ਜੰਗ ਸਿੰਘ ਨੇ ਪੁੱਛਿਆ। ਉਹ ਬਰਾਬਰ ਮੁਰਗਾ ਖਾ ਰਿਹਾ ਸੀਗਾ, ਜਿਵੇਂ ਗਿੱਦੜ ਖਰਬੂਜ਼ਾ ਖਾਂਦਾ ਆ। "ਪਹਿਲਾਂ ਸੂਈਆਂ ਭੇਜੋ," ਚੜ੍ਹਤ ਸਿੰਘ ਨੇ ਕਿਹਾ ਸੀਗਾ। "ਮੱਲੋ ਖੋਜੀ ਨੂੰ ਭੇਜ ਛੱਡਦੇ ਆਂ। ਪੁਲਿਸ ਥਾਣਾ ਵੀ ਬੰਨ੍ਹ ਛੱਡੋ। ਛਿੱਲੜ ਦਿੱਤੇ ਬਗੈਰ ਕੰਮ ਨਹੀਂ ਬਣਦਾ ਗਾ। ਬਹੁਤੀ ਭੀੜ ਨਹੀਂ ਚਾਹੀਦੀ ਗੀ।" "ਬਹੁਤਿਆਂ ਦਾ ਕੀ ਕੰਮ ਆ, ਅਸਲਾ ਪੂਰਾ ਖੜਾਂਗੇ," ਜਬਰ ਜੰਗ ਸਿੰਘ ਨੇ ਕਿਹਾ ਸੀਗਾ। ਭੀੜ ਸੌਂ ਗਈ ਸੀਗੀ। ਕਿਸੇ ਨੇ ਸੰਭਲ ਕੇ ਰੋਟੀ ਨਹੀਂ ਸੀ ਖਾਧੀ ਗੀ। ਦਾਰੂ ਦੇ ਨਾਲ-ਨਾਲ ਮੁਰਗਾ ਤੇ ਬੱਕਰਾ ਖਾਂਦੇ ਰਹੇ ਸਨ। ਕਿਸੇ ਨੇ ਉੱਠ ਕੇ ਹੱਥ ਧੋਤੇ ਨਾ ਮੂੰਹ ਧੋਤਾ, ਘਰਾੜੇ ਮਾਰ ਰਹੇ ਸਨ। ਕੁਝ ਕੁ ਲੜ ਰਹੇ ਕੁੱਤਿਆਂ ਵਾਂਗ ਘਰਾੜੇ, ਚੀਕਾਂ ਮਾਰਦੇ ਸਨ। ਚੜ੍ਹਤ ਸਿੰਘ ਸ਼ੇਰ ਸਿੰਘ ਕਰੀਬ ਹੀ ਘਰਾੜੇ ਮਾਰ ਰਿਹਾ ਸੀਗਾ। ਸ਼ੇਰ ਸਿੰਘ ਉਸ ਵੱਲ ਤੱਕ ਕੇ ਆਪਣੇ ਆਪ ਨੂੰ ਤਕਦੀਰ ਦਾ ਧਣੀ ਮੰਨਦਾ ਸੀਗਾ, ਜਿਸ ਨੂੰ ਭਾਊ ਦਾ ਪੱਖ ਮਿਲ ਗਿਆ ਸੀਗਾ। ਹੁਣ ਸ਼ੇਰ ਸਿੰਘ ਨੇ ਦੁਸ਼ਮਣ ਨੂੰ ਵਾਰੀ-ਵਾਰੀ ਖ਼ਤਮ ਕਰ ਦੇਣਾ ਸੀ ਅਤੇ ਸਾਰੇ ਦੇ ਸਾਰੇ ਇਲਾਕੇ 'ਚ ਆਪਣਾ ਸਿੱਕਾ ਮਨਾ ਲੈਣਾ ਸੀਗਾ। ਥੋੜ੍ਹੀ ਦੂਰ ਜਬਰ ਜੰਗ ਸਿੰਘ ਘਰਾੜੇ ਮਾਰ ਰਿਹਾ ਸੀਗਾ। ਉਹ ਅੱਧ ਨੰਗਾ ਪੱਤਣ 'ਤੇ ਪਏ ਕੱਛੂ-ਕੁੰਮੇ ਦੀ ਤਰ੍ਹਾਂ ਲੱਗਦਾ ਸੀਗਾ। ਉਹ ਸੁੱਤਾ ਪਿਆ ਹੱਸਦਾ ਸੀਗਾ, ਜਿਵੇਂ ਉਹ ਨੂਰੀ ਨੂੰ ਤੱਕ ਰਿਹਾ ਸੀਗਾ। ਮੱਲੂ ਖੋਜੀ ਸਾਰੀ ਸੂਹ ਲੈ ਆਇਆ ਸੀਗਾ। ਸਰਕਾਰੀ ਜੰਗਲ ਕਦੇ ਰਾਜਾ ਫਰੀਦਕੋਟੀਏ ਦੀ ਜਾਇਦਾਦ ਸੀਗਾ। ਸੰਘਣਾ ਜੰਗਲ, ਬੰਦਾ ਇੱਕ ਵਾਰ ਰਾਹ ਭੁੱਲ ਜਾਵੇ, ਕਦੇ ਬਾਹਰ ਨਾ ਨਿਕਲ ਸਕੇ। ਇਸ ਵਿੱਚ ਸ਼ਿਕਾਰ ਖੇਡਣਾ ਮਨ੍ਹਾ ਸੀਗਾ, ਪਰ ਸ਼ਿਕਾਰ ਦੇ ਸ਼ੌਕੀਨ ਬਾਜ਼ ਨਹੀਂ ਸਨ ਆਉਂਦੇਗੇ। ਅੰਦਰ ਜੰਗਲ ਵਿੱਚੋਂ ਹਰ ਤਰ੍ਹਾਂ ਦਾ ਸ਼ਿਕਾਰ ਮਿਲਦਾ ਸੀਗਾ। ਖਰਗੋਸ਼, ਹਿਰਨ, ਤਿੱਤਰ, ਬਟੇਰ ਤੇ ਸ਼ੇਰ ਵੀ ਕਈ ਵਾਰ ਦੇਖਿਆ ਗਿਆ ਸੀਗਾ। ਗਰਮੀ ਦੇ ਮੌਸਮ ਦਾ ਤਪ-ਤੇਜ਼ ਘਟ ਗਿਆ ਸੀਗਾ। ਸੂਰਜ ਦੀ ਰੌਸ਼ਨੀ ਜਿਵੇਂ ਭਾਰੀ ਜੰਗਲ ਵਿੱਚ ਹੀ ਗੁਆਚ ਗਈ ਸੀਗੀ। ਮੱਲੂ ਖੋਜੀ ਨੇ ਦੱਸਿਆ ਸੀਗਾ ਕਿ ਕੇਰੇ ਵਾਲੀਏ ਸਰਦਾਰ ਸ਼ਿਕਾਰੀ ਦਿਨ ਦੇ 2 ਵਜੇ ਦੇ ਕਰੀਬ ਪਹੁੰਚਣ ਵਾਲੇ ਸਨ। ਉਹ ਪੂਰੇ 12 ਬੰਦੇ ਆਉਣ ਵਾਲੇ ਸਨ। ਉਹਨਾਂ ਪਾਸ ਸ਼ਿਕਾਰੀ ਕੁੱਤਿਆਂ ਤੋਂ ਇਲਾਵਾ ਤਲਵਾਰਾਂ, ਭਾਲਿਆਂ ਤੋਂ ਛੁੱਟ ਅਸਲਾ ਵੀ ਬਹੁਤ ਸੀਗਾ।
ਅਸਲੇ ਦੀ ਤਾਂ ਭਾਵੇਂ ਦੁਕਾਨ ਕਿਉਂ ਨਾ ਹੋਵੇ ਮੁੜ, ਭਾਊ ਕਹਿ ਰਿਹਾ ਸੀਗਾ। ਭਾਊ ਚੜ੍ਹਤ ਸਿੰਘ, ਜ਼ਬਰ ਜੰਗ ਸਿੰਘ, ਸ਼ੇਰ ਸਿੰਘ ਤੋਂ ਇਲਾਵਾ ਚਾਰ ਬੰਦੇ ਸਨ। ਉਹਨਾਂ ਪਾਸ ਇੱਕ ਹੀ ਜੀਪ ਸੀਗੀ, ਜਿਹੜੀ ਉਹਨਾਂ ਨੇ ਰਾਹ ਤੋਂ ਪਾਸੇ ਕਰਕੇ ਝਾੜਾਂ 'ਚ ਛੁਪਾ ਦਿੱਤੀ ਸੀ। "ਜ਼ਬਰ ਜੰਗ ਸਿਆਂ, ਤੂੰ 6 ਗੋਲੀ ਦੀ ਬੰਦੂਕ ਭਰ ਕੇ ਇਸ ਝਾੜ ਦੀ ਓਟ 'ਚ ਬਹਿ ਦਿਲ ਮਜ਼ਬੂਤ ਕਰਕੇ ਰਹੀਂ। ਦੁਸ਼ਮਣ ਦੀ ਛਾਤੀ 'ਚ ਮਾਰੀਂ ਗੋਲੀ, ਲੱਗਣ 'ਤੇ ਦੁਸ਼ਮਣ ਭੱਜ ਨਾ ਸਕੇ। ਮੁੜ ਥਾਂ 'ਤੇ ਹੀ ਢੇਰੀ ਹੋ ਜਾਂਦਾ ਆ ਤੇ ਸਰਦਾਰ ਸ਼ੇਰ ਸਿੰਘ, ਤੁਸੀਂ ਸੱਜੇ ਪਾਸੇ ਦੀ ਰਾਖੀ ਤੇ ਮੈਂ ਖੱਬੇ ਪਾਸੇ ਦੀ ਕਰਾਂਗਾ। ਲੌਢੀ ਦੇਣੇ ਮੁੜ ਭੱਜ ਕੇ ਜਾਣਗੇ ਕਿੱਧਰ ਨੂੰ? ਦੁਸ਼ਮਣ ਹਮੇਸ਼ਾ ਪਿੱਛੇ ਨੂੰ ਹੀ ਦੌੜਦਾ ਆ ਜਾਂ ਖੱਬੇ ਪਾਸੇ ਜਾਣ ਲੁਕਾਉਂਦਾ ਆ। ਮੇਰੇ ਵੱਲ ਜਿਹੜਾ ਵੀ ਆਇਆ, ਮੁੜ ਮਾਂ ਨੂੰ ਨਹੀਂ ਜੰਮਿਆਗਾ। ਇੱਕ-ਇੱਕ ਮੁੜ ਫਾਇਰ ਕਰੋ।" ਤਿੰਨ ਅੱਗੇ ਪਿੱਛੇ ਫਾਇਰ ਹੋਏ ਸੀਗੇ। ਕੇਰੇ ਵਾਲਿਆਂ ਨੇ ਜੰਗਲ ਦੇ ਬਾਹਰ ਜੀਪ ਰੋਕ ਲਈ ਸੀਗੀ। "ਲੱਗਦਾ ਹੋਰ ਸ਼ਿਕਾਰੀ ਵੀ ਝੱਲ 'ਚ ਆਏ ਹੋਏ ਨੇ," ਇੱਕ ਕੇਰੇ ਵਾਲੀਏ ਨੇ ਕਿਹਾ। ਉਸ ਦੀ ਪਗੜੀ ਘਿਓ ਕਪੂਰੀ ਸੀਗੀ, ਮੁੱਛਾਂ ਕੁੰਢੀਆਂ ਤੇ ਦਾੜ੍ਹੀ ਭਾਰੀ ਤੇ ਲੰਮੀ ਸੀ। ਉਹ 35 ਸਾਲਾਂ, 6 ਫੁੱਟ ਕੱਦਾ ਬੰਦਾ ਸੀਗਾ। ਉਸ ਦਾ ਨਾਂ ਗੁਰਦੇਵ ਸਿੰਘ ਸੀਗਾ। "ਫਿਰੋਜ਼ਪੁਰ ਫੌਜੀ ਚਾਂਦਮਾਰੀ ਕਰਦੇ ਹੋਣਗੇ," ਸੁਰਜੀਤ ਸਿੰਘ ਨੇ ਕਿਹਾ ਸੀਗਾ। ਸੁਰਜੀਤ ਸਿੰਘ ਸਰੀਰ ਦਾ ਪਤਲਾ ਸੀਗਾ। "ਦੁਬਾਰਾ ਫਾਇਰ ਨਹੀਂ ਹੋਇਆਗਾ," ਭਾਗ ਸਿੰਘ ਨੇ ਕੰਨਾਂ 'ਤੇ ਜ਼ੋਰ ਦੇ ਕੇ ਸੁਣਨ ਦੀ ਕੋਸ਼ਿਸ਼ ਕਰਦਿਆਂ ਕਿਹਾ ਸੀਗਾ। ਭਾਗ ਸਿੰਘ ਦੀ ਭਾਰੀ ਪਗੜੀ ਦੇ ਵਾਲ ਕੰਨਾਂ ਤੱਕ ਢਲਕੇ ਹੋਏ ਸਨ। ਉਸ ਨੇ ਕਰੜਬਰੜੀ ਦਾੜ੍ਹੀ ਬੰਨ੍ਹੀ ਹੋਈ ਸੀਗੀ। ਥੋੜ੍ਹੀ ਦੇਰ ਕੰਨ ਵੜਿੱਕੇ ਭੰਨਣ ਮਗਰੋਂ ਉਹ ਅੱਗੇ ਤੁਰ ਪਏ ਸੀਗੇ। ਉਹਨਾਂ ਦੀਆਂ ਜੀਪਾਂ ਬੜੀਆਂ ਆਹਿਸਤਾ-ਆਹਿਸਤਾ ਚੱਲ ਰਹੀਆਂ ਸਨ। ਸ਼ਾਇਦ ਉਹ ਸ਼ਿਕਾਰ ਨੂੰ ਸੁਚੇਤ ਨਹੀਂ ਸੀ ਕਰਨਾ ਚਾਹੁੰਦੇਗੇ। ਜ਼ਬਰ ਜੰਗ ਸਿੰਘ ਸਾਹਮਣੇ ਵਾਲੇ ਝਾੜ 'ਚ ਲੁਕਿਆ ਸੀਗਾ ਤੇ ਜੀਪਾਂ ਉਸ ਦੀ ਗੋਲੀ ਦੀ ਮਾਰ 'ਚ ਆ ਰਹੀਆਂ ਸਨ। ਜ਼ਬਰ ਜੰਗ ਸਿੰਘ ਨੇ ਨਿਸ਼ਾਨਾ ਤਾਣ ਕੇ ਗੋਲੀ ਵਰ੍ਹਾ ਦਿੱਤੀ। ਜੀਪ ਦਾ ਅਗਲਾ ਸ਼ੀਸ਼ਾ ਟੁੱਟ ਕੇ ਟੁਕੜੇ ਬਣ ਕੇ ਉੱਡ ਗਿਆ ਸੀਗਾ। "ਦੁਸ਼ਮਣ ਓਏ ਬਚੋ, ਜੀਪਾਂ ਮੋੜੋ।" ਇੱਕ ਹਲਚਲ ਜਿਹੀ ਮੱਚ ਗਈ ਸੀਗੀ। ਵਾਪਸ ਭੱਜਦੀਆਂ ਜੀਪਾਂ 'ਚੋਂ ਉਹਨਾਂ ਗੋਲੀਆਂ ਅੰਨ੍ਹੇਵਾਹ ਛੱਡੀਆਂ ਸੀਗੀਆਂ। ਪੰਛੀ ਪਹਿਲਾਂ ਹੀ ਉੱਡ ਗਏ ਸਨ। ਇੱਕ ਗੋਲੀ ਜ਼ਬਰ ਜੰਗ ਸਿੰਘ ਦੀ ਛਾਤੀ ਵਿੱਚ ਲੱਗੀ ਸੀ। ਜ਼ਬਰ ਜੰਗ ਸਿੰਘ ਦੀ ਚੀਕ ਨਿਕਲੀ ਨਾ ਆਵਾਜ਼। ਉਹ ਥਾਂ 'ਤੇ ਹੀ ਮਿੱਧੇ ਡੱਡੂ ਵਾਂਗ ਵਿਛ ਗਿਆ ਸੀਗਾ। ਦੁਸ਼ਮਣਾਂ ਦੇ ਸ਼ੀਸ਼ੇ ਤਾਂ ਉੱਡ ਧਰੇ ਸੀਗੇ, ਸ਼ਾਇਦ ਕਈਆਂ ਦੇ ਛਰਰੇ ਵੀ ਲੱਗੇ ਹੋਣ। ਲੌਢੀ ਦੇਣੇ ਇੱਕ ਪਲ ਵੀ ਨਹੀਂ ਰੁਕੇਗੇ। ਵੱਡੇ ਬਦਮਾਸ਼ ਜ਼ਬਰ ਜੰਗ ਸਿਆਂ, ਬਾਹਰ ਆ ਜਾ, ਉਹ ਤਾਂ ਪਹੁੰਚ ਗਏ ਨੇ ਕੇਰੇ ਵਾਲੇ। ਹੁਣ ਸ਼ੇਰ ਸਿਆਂ, ਆਪਾਂ ਦੂਜੇ ਰਾਹ ਰੱਤੇ ਟਿੱਬੇ ਪਹੁੰਚੀਏ, ਕੋਈ ਥਾਣੇ ਦਾ ਮਸਲਾ ਨਾ ਬਣ ਜਾਵੇ। ਹੱਥ ਤਾਂ ਮਿਲ ਗਏ ਸੀਗੇ, ਪਰ ਸੁੱਕੀ ਦੇ ਪੱਤਣ ਨਿਕਲ ਗਏ ਆ, ਸ਼ੇਰ ਸਿੰਘ ਨੇ ਕਿਹਾ। ਕਿੰਨੇ ਕੁ ਦਿਨ ਬਚਣਗੇ? ਹੁਣ ਤਾਂ ਆਪਾਂ ਸਰਬੰਦੀ ਬਣ ਗਏ ਆਂ, ਕਦੇ ਵੀ ਦਾੜ੍ਹ ਥੱਲੇ ਚੱਬ ਧਰਾਂਗੇ। ਹੁਣ ਇਹਨਾਂ ਨੇ ਇਸ ਜੰਗਲ 'ਚ ਨਹੀਂ ਆਉਣਾਗਾ। ਭੈੜਿਆ, ਕਦੇ ਇਹਨਾਂ ਦੇ ਘਰਾਂ ਲਾਗੇ ਚੱਲਦੇ ਹਾਂ। ਤੇਰਾ ਜੁਆਤਰਾ ਵੇਖਿਆ ਆਊ, ਕਿੰਨਾ ਦਲੇਰ ਹੈ। ਜ਼ਬਰ ਸਿਆਂ, ਬਾਹਰ ਆ ਜਾ, ਹੁਣ ਆਪਾਂ ਦੇਰ ਨਾ ਕਰੋ। ਬਾਪੂ, ਭਾਊ ਤਾਂ ਮਰਿਆ ਪਿਆ ਈ।
ਕੀ ਪਿਆ ਕੁੰਨੇ ਲੋਢੇ ਦਿਆ? ਮੈਂ ਸੱਚ ਆਖਣ ਆਇਆਂ। ਇਹਦਾ ਭੋਰ ਤਾਂ ਕਦੇ ਦਾ ਉੱਡ ਗਿਆ ਲੱਗਦਾ ਈ। ਉਹ ਦੇਖ ਰਹੇ ਸਨ, ਜਬਰਜੰਗ ਸਿੰਘ ਮੁੱਕ ਚੁੱਕਿਆ ਸੀਗਾ। ਭਾਊ ਚੜ੍ਹਤ ਸਿੰਘ ਦੀ ਧਾਹ ਨਿਕਲੀ ਸੀਗੀ। ਉਸ ਦੇ ਹੱਥੋਂ ਬੰਦੂਕ ਛੁੱਟ ਗਈ ਸੀ। ਪਾਣੀ ਪਿਲਾਉਣ 'ਤੇ ਉਸ ਨੂੰ ਹੋਸ਼ ਆਈ ਸੀ। ਜੋ ਹੋ ਗਿਆ, ਹੁਣ ਇਸ ਲੋਥ ਨੂੰ ਜੀਪ 'ਚ ਰੱਖ ਕੇ ਥਾਣੇ ਭੱਜੋ। ਦੁਸ਼ਮਣ ਬਚਣੇ ਨਹੀਂ ਚਾਹੀਦੇ। ਦੁਸ਼ਮਣਾਂ ਦੇ ਨਾਂ ਤਾਂ ਮੈਨੂੰ ਪਤਾ ਹੈ ਨਾ? ਮੈਂ ਇਹਨਾਂ ਸਾਰਿਆਂ ਨੂੰ ਫਾਹੇ ਲਵਾਵਾਂਗਾ। ਮੈਂ ਇਹਨਾਂ ਦਾ ਕੁਨਬਾ ਖ਼ਤਮ ਕਰ ਮਾਰਾਂਗਾ। ਮੈਂ ਵੀ ਤਾਂ ਤੇਰੇ ਨਾਲ ਹਾਂ ਚੜ੍ਹਤ ਸਿਆਂ, ਸ਼ੇਰ ਸਿੰਘ ਨੇ ਆਪਣੀ ਛਾਤੀ ਠੋਕੀ ਸੀ। ਜਬਰਜੰਗ ਸਿੰਘ ਦੀ ਲੋਥ 'ਚੋਂ ਸਾਰਾ ਖ਼ੂਨ ਧਰਤੀ ਸੋਖ ਗਈ ਸੀ। ਉਸ ਦਾ ਸਰੀਰ ਸੁੰਗੜ ਕੇ 4 ਫੁੱਟ ਦਾ ਰਹਿ ਗਿਆ ਸੀਗਾ। ਮੇਰਾ ਬੰਸ ਖ਼ਤਮ ਹੋ ਗਿਆ ਸ਼ੇਰ ਸਿਆਂ, ਮੇਰਾ ਤਾਂ ਇਹੋ ਹੀ ਸੀਗਾ।